ਪਤਵੰਤੀਆਂ ਸੱਜਣੀਆਂ, ਸਾਡੀਆਂ ਬੀਬੀਆਂ ਭੈਣਾਂ, ਨਣਦਾਂ ਭਰਜਾਈਆਂ, ਧੀਆਂ ਭੈਣਾਂ, ਬੱਚੇ, ਸਾਰੀ ਆਡੀਅੰਸ ਜਿਹੜੀ ਇੰਨੀ ਗਰਮੀ ਦੇ ਵਿੱਚ ਵੀ ਪਹੁੰਚੀ ਹੋਈ ਹੈ, ਸਾਰਿਆਂ ਦਾ ਤਹਿ ਦਿਲੋਂ ਸਿਰ ਝੁਕਾ ਕੇ ਧੰਨਵਾਦ ਕਰਦੇ ਹਾਂ ਗੁਰੂ ਪਿਆਰਿਓ।
ਬਹੁਤ ਬਹੁਤ ਮੁਬਾਰਕਾਂ, ਤੁਸੀਂ ਇੱਥੇ ਆਏ ਤੇ ਸਾਡੀ ਅਹ, ਸਾਡੇ ਤਿਉਹਾਰ ਦੇ ਵਿੱਚ, ਸਾਡੇ ਦੇ ਵਿੱਚ ਮੇਲੇ ਦੇ ਵਿੱਚ ਰੌਣਕ ਵਧਾਈ ਹੈ, ਉਹਦੇ ਲਈ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਹੁਣ ਅਸੀਂ ਆਪਣੀਆਂ ਸਹੇਲੀਆਂ ਦੀ ਉਡੀਕ ਕਰ ਰਹੇ ਹਾਂ ਤੇ ਨਾਲ ਨਾਲ ਅਸੀਂ ਫਿਰ ਆਪਣਾ ਹੌਲੀ ਹੌਲੀ ਕੰਮ ਸ਼ੁਰੂ ਕਰਾਂਗੇ।
ਸੌਣ ਰਾਣੋ ਜੀ ਸਾਡੇ ਫੇਜ਼ ਥ੍ਰੀ ਦੀ ਸ਼ਾਨ, ਗਿੱਧੇ ਦੀ ਰਾਣੀ, ਉਹ ਤੁਹਾਡੇ ਸਾਉਣ ਦੀਆਂ ਬੋਲੀਆਂ ਤੋਂ ਸ਼ੁਰੂ ਕਰਨਗੇ ਤੇ ਉਸ ਤੋਂ ਬਾਅਦ ਸਿਲਸਿਲੇਵਾਰ ਸਾਡਾ ਪ੍ਰੋਗਰਾਮ ਸ਼ੁਰੂ ਹੋਏਗਾ। ਇਸ ਪ੍ਰੋਗਰਾਮ ਦੇ ਵਿੱਚ ਲੜੀਵਾਰ ਜਿਨ੍ਹਾਂ ਨੇ ਵੀ ਆਪਣੀਆਂ ਆਈਟਮਸ ਤਿਆਰ ਕੀਤੀਆਂ ਹੋਈਆਂ ਨੇ, ਕਾਈਂਡਲੀ ਸਾਨੂੰ ਦੱਸ ਦੇਣ ਤੇ ਇੱਥੇ ਉਹ ਆਈਟਮਸ ਪਰਫਾਰਮ ਕੀਤੀਆਂ ਜਾਣਗੀਆਂ।
Thank you so much madam, thank you Patti madam. ਵਗਦੀ ਰਾਵੀ ਦੇ ਵਿੱਚ ਅੰਬਾਂ ਦੀਆਂ ਢੇਰੀਆਂ, ਵਗਦੀ ਆਜੋ ਬਈ, ਰਾਵੀ ਦੇ ਵਿੱਚ ਅੰਬਾਂ ਦੀਆਂ ਢੇਰੀਆਂ, ਮੂਹਰੇ ਬਾਬਾ ਜੀ ਪਿੱਛੇ ਸੰਗਤਾਂ ਬਥੇਰੀਆਂ। ਵਗਦੀ ਰਾਵੀ ਦੇ ਵਿੱਚ ਸੁੱਟਦੀ ਮੈਂ ਕਾਨਾ, ਮੂਹਰੇ ਸਤਿਗੁਰ ਨਾਨਕ ਪਿੱਛੇ ਵਾਲਾ ਮਰਦਾਨਾ, ਮੂਹਰੇ ਸਤਿਗੁਰ ਨਾਨਕ ਪਿੱਛੇ ਵਾਲਾ ਮਰਦਾਨਾ। ਨੀ ਵਗਦੀ ਰਾਵੀ ਦੇ ਵਿੱਚ ਦੋ ਮੱਲ ਨਹਾਉਂਦੇ, ਵਗਦੀ ਰਾਵੀ ਦੇ ਵਿੱਚ ਦੋ ਮੱਲ ਨਹਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਪੱਲਾ ਕਿਕਣ ਚੱਕਾਂ ਨੀ ਕਰ ਡੰਡਾ ਖੜਕਾਉਂਦੇ, ਕਿਕਣ ਚੱਕਾਂ ਨੀ ਕਰ ਡੰਡਾ ਖੜਕਾਉਂਦੇ। ਤੈਨੂੰ ਪਿੱਪਲ ਤੈਨੂੰ ਨੱਤੀਆਂ ਭਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰਵਾ ਲੈ ਵੀਰ ਨਾ, ਤੈਨੂੰ ਨੱਤੀਆਂ ਭਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰਵਾ ਲੈ ਵੀਰ ਨਾ। ਵੀਰਾ ਆਵੀਂ ਵੇ, ਵੀਰਾ ਆਵੀਂ ਵੇ ਭੈਣ ਦੇ ਵੇਹੜੇ, ਪੁੰਨਿਆਂ ਦਾ ਚੰਨ ਬਣ ਕੇ, ਵੀਰਾ ਆਵੀਂ ਵੇ ਭੈਣ ਦੇ ਵੇਹੜੇ, ਪੁੰਨਿਆਂ ਦਾ ਚੰਨ ਬਣ ਕੇ। ਨੀ ਵੀਰ ਮੇਰੇ ਨੇ ਕੁੜਤੀ ਦਿੱਤੀ, ਨੀ ਵੀਰ ਮੇਰੇ ਨੇ ਕੁੜਤੀ ਦਿੱਤੀ, ਭਾਬੋ ਨੇ ਫੁਲਕਾਰੀ, ਨੀ ਜੁਗ ਜੁਗ, ਨੀ ਜੁਗ ਜੁਗ, ਨੀ ਜੁਗ ਜੁਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ, ਨੀ ਜੁਗ ਜੁਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ, ਨੀ ਜੁਗ ਜੁਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ। ਕੁੜੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਕੁੜੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਕੱਢ ਦੂ ਪਾਉਣਗੀਆਂ ਨੀ ਅੱਜ ਗਿੱਧੇ ਵਿੱਚ ਰੌਣਕਾਂ ਲਾਉਣਗੀਆਂ,
ਨੀ ਅੱਜ ਗਿੱਧੇ ਵਿੱਚ ਲਾਉਣਗੀਆਂ, ਨੀ ਅੱਜ ਗਿੱਧੇ ਵਿੱਚ ਰੌਣਕਾਂ ਲਾਉਣਗੀਆਂ।
ਰੌਣਕਾਂ ਨੀ ਨੱਚਣ ਵਾਲੇ ਦੀ
ਅੱਡੀ ਨਾ ਰਹਿੰਦੀ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ।
ਨੱਚਣ ਵਾਲੇ ਦੀ ਗਾਉਣ ਵਾਲੇ ਦਾ ਮੂੰਹ।
ਅੱਡੀ ਨਾ ਰਹਿੰਦੀ,
ਨੀ ਬੋਲੀ ਨੀ ਬੋਲੀ ਨੀ ਬੋਲੀ ਮੈਂ ਪਾਵਾਂ, ਨੱਚ ਦੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਦੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਮੈਂ
ਹਾਣੀਆਂ ਟਾਲੀ ਤੇ ਘੁੱਗੀ ਕਰੇ ਕੂ ਕੂ, ਹਾਣੀਆਂ ਟਾਲੀ ਤੇ ਘੁੱਗੀ ਕਰੇ ਕੂ ਕੂ, ਵੀਰ ਮੱਝੀਆਂ ਦੇ ਸੰਗਲ ਫੜਾਵੇ ਨੀ।
ਕਰੇ ਮੱਥੇ ਤਿਉੜੀਆਂ, ਵੀਰ ਮੱਝੀਆਂ ਦੇ ਸੰਗਲ ਫੜਾਵੇ, ਬਾਬਾ ਮੱਥੇ ਪਾਵੇ ਤਿਉੜੀਆਂ। ਲੜੀਏ ਪਰ ਜਾਈਏ ਕਰ ਮੇਰੇ ਵੀਰ ਦਾ ਲੱਗੇ ਜਸ ਕੱਟ ਵੱਢੀਏ ਪਰ ਜਾਈਏ ਜਸ ਮੇਰੇ ਵੀਰ ਦਾ।
ਨੀ ਗਰਮੀ ਬੜੀ ਆ ਕੁੜੇ, ਨਿੰਬੂ ਨੂੰਬੂ ਪੀ ਆਈਆਂ ਨੀ ਬਚ ਨੀ। ਤਾਈ ਨੂੰ ਲੱਗੀ ਗਰਮੀ, ਤਾਈ ਨੇ ਫਿਰ ਭਾਈ ਐਕਟ ਕਰਤਾ, ਵੇ ਗੁਰ ਦਿੱਤੇ ਦਵਾਈਆ। ਹਾਂਜੀ।
ਦੇ ਦੋ ਨਿੰਬੂ ਲਿਆ ਦੇ।
ਵੇ ਗੁਰ ਦਿੱਤੇ ਦਵਾਈਆ।
ਵਾਹ ਦੇ ਦੋ।
ਹਾਂਜੀ। ਵੇ ਗੁਰ ਦਿੱਤੇ ਦਵਾਈਆ।
ਹਾਂਜੀ।
ਵੇ ਦੋ ਖੱਟੇ ਲਿਆ ਦੇ।
ਹਾਂਜੀ।
ਵੇ ਦੋ ਮਿੱਠੇ ਲਿਆ ਦੇ।
ਹਾਂਜੀ।
ਵੇ ਮੇਰੇ ਪੀੜ ਕਲੇਜੇ।
ਹਾਂਜੀ।
ਵੇ ਮੈਂ ਮਰਦੀ ਜਾਂਦੀ।
ਹਾਂਜੀ।
ਵੇ ਤੂੰ ਹਾਂਜੀ ਜੋਗਾ।
ਹਾਂਜੀ।
ਵੇ ਤੇਰੀ ਸੜ ਦੇ ਹਾਂਜੀ।
ਹਾਂਜੀ।
ਰਸੀਆ ਨੇ ਬੋਲਿਆ ਦੇਵੇ ਮੇਰੇ ਉਠੀ ਕਾਲਜੇ ਪੀੜ,
ਰਸੀਆ ਨੇ ਬੋਲਿਆ ਦੇਵੇ ਮੇਰੇ ਉੱਠੀ ਕਾਲਜੇ ਪੀੜ, ਰਸੀਆ ਨੇ ਬੋਲਿਆ ਦੇਵੇ
ਮੇਰੇ ਉਠੀ ਕਾਲਜੇ ਪੀੜ। ਇੰਨੀ ਆਡੀਅੰਸ ਆ, ਉਹ ਤਾੜੀ ਪਾ ਲਓ, ਹਾਰਟ ਦੀ ਬਲੋਕੇਜ ਘਟ ਜਾਂਦੀ ਹੈ। ਤਾੜੀ ਮਾਰੋ ਯਾਰ, ਕਿਤੇ ਦੀ ਆਵਾਜ਼ ਨਹੀਂ ਆ ਰਹੀ।
ਕੰਨਾਂ ਦੇ ਵਿੱਚ ਪਿੱਤਲ ਪੱਤੀਆਂ, ਬਾਹੀ ਚੂੜਾ ਛਣ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ਕੀਨਾ ਖੜ ਕੇ
ਗਿੱਧਾ ਜੱਟੀਆਂ ਦਾ, ਦੇਖ ਸ਼ਕੀਨਾ ਖੜ ਕੇ ਗਿੱਧਾ ਜੱਟੀਆਂ ਦਾ, ਦੇਖ ਸ਼ਕੀਨਾ ਖੜ ਕੇ। ਨੀ ਗਿੱਧਾ ਗਿੱਧਾ ਕਰਨਾ ਵੇਲਣੇ, ਗਿੱਧਾ ਪੋ ਬਥੇਰਾ, ਨੀ ਸਾਰੇ ਲੋਕੀ ਉੱਠ ਕੇ ਆ ਗਏ, ਸਾਰੇ ਲੋਕੀ ਉੱਠ ਕੇ ਆ ਗਏ, ਭਰਿਆ ਪਿਆ ਬਨੇਰਾ, ਉੱਠ ਕੇ ਨੱਚ ਲੈ ਨੀ, ਦੇ ਦੇ ਚੌਕ ਦਾ ਗੇੜਾ, ਉੱਠ ਕੇ ਨੱਚ ਲੈ ਨੀ, ਦੇ ਦੇ ਚੌਕ ਦਾ ਗੇੜਾ।
ਬੇਬੇ ਬੇਬੇ ਮੈਂ ਮੇਲੇ ਜਾਣਾ।
ਮੇਲੇ ਕੀ ਅੰਬ ਲੈਣ ਜਾਣਾ? ਮੇਲਾ ਤਾਂ ਸਾਡੇ ਤੇ ਫੇਸ ਤਿੰਨ ਚ ਲੱਗਿਆ ਹੋਇਆ।
ਬੇਬੇ ਲੈ ਜਾ ਮੇਲੇ।
ਚੱਲ ਫਿਰ ਕੋਈ ਨਾ ਬਗ ਜੀ, ਉਲਟਾ ਸਿੱਧਾ ਨਾ ਖਾ ਲਈ, ਫਿਰ ਤੇਰਾ ਬਾਪੂ ਖਿਜੂ।
ਲੈ ਬਾਬਾ ਜਮਾਂ ਹੀ ਨਹੀਂ ਖਾਂਦੀ। ਲੈ ਬੇਬੇ ਚੱਲ ਜਾ, ਤੇਰੇ ਨਾਲ ਲੈ ਜਾਏਗੀ ਨਾ?
ਹਾਂ, ਲੈ ਜਾਊਂਗੀ, ਲੈ ਜਾਊਂਗੀ।
ਲੈ ਅਸੀਂ ਮੇਲੇ ਚੱਲੇ, ਅਸੀਂ ਮੇਲੇ ਚੱਲੇ, ਚੱਲੇ, ਅਸੀਂ ਮੇਲੇ ਚੱਲੇ।
ਅਸੀਂ ਮੇਲੇ ਚੱਲੇ। ਖੜ ਜਾ।
ਬੇਬੇ ਤੇ ਇੰਨੀ ਭੀੜ, ਓਏ ਹੋਏ ਹੋਏ ਹੋਏ। ਬਾਬੇ,
ਸੁੱਖ ਨਾਲ ਰੌਣਕਾਂ ਲੱਗੀਆਂ ਨੇ, ਕਹਿੰਦੀ ਭੀੜ।
ਬੇਬੇ ਤੂੰ ਤੇ ਕਿਹਾ ਸੀ ਕੋਈ ਚੀਜ਼ ਨਹੀਂ ਲੈਣੀ, ਬੇਬੇ ਮੈਂ ਤਾਂ ਉਹ ਲੈਣਾ।
ਕੀ ਲੈਣਾ?
ਬੇਬੇ ਆਹ ਲੈ ਦੇ।
ਕੀ ਹੈ ਤੂੰ? ਤੂੰ ਜਾ।
ਹਾਏ ਬੇਬੇ ਇੰਨੀ ਭੀੜ।
ਚੁੱਪ ਕਰਕੇ ਬਹਿ ਜਾ। ਹੁਣ ਤੂੰ ਭੀੜ ਤੋਂ ਡਰਦੀ ਆ, ਕੁੜੀਆਂ ਤਾਂ ਕੈਨੇਡਾ ਅਮਰੀਕਾ ਪਹੁੰਚ ਗਈਆਂ।
ਬੇਬੇ, ਬੇਬੇ ਨੇ ਮੈਨੂੰ ਚੁੰਡੀ ਵੱਢੀ ਵੇ।
ਕਿਹੜਾ ਵੇ ਜਿਹਨੇ ਚੁੰਡੀ ਵੱਢੀ ਹੈ? ਫਿੱਟੇ ਮੂੰਹ ਤੇਰੇ, ਜਾਂ ਚੁੰਡੀ ਵੱਢੀ ਤੇ ਤੂੰ ਚੁੰਡਾ ਵੱਢ ਦਿੰਦੀ।
ਜੇ ਬੁੜੀਏ, ਜੇ ਬੁੜੀਏ ਤੇਰੀ ਪੋਤੀ ਲੱਗਦੀ, ਮੈਂ ਤੇਰਾ ਪੋਤ ਜਵਾਈ ਨੀ ਜੋੜੀ ਮੇਲਾ ਵੇਖਣ ਆਈ, ਨੀ ਜੋੜੀ ਮੇਲਾ ਵੇਖਣ, ਨੀ ਜੋੜੀ ਮੇਲਾ ਵੇਖਣ ਆਈ, ਨੀ ਜੋੜੀ ਮੇਲਾ ਵੇਖਣ, ਨੀ ਜੋੜੀ ਮੇਲਾ ਵੇਖਣ ਆਈ।
ਆਈ ਨੀ ਜੋੜੀ ਮੇਲਾ ਵੇਖਣ ਆਈ ਨੀ ਜੋੜ ਮੇਲਾ ਵੇਖਣ ਆਈ ਨੀ ਜੋੜ ਮੇਲਾ ਵੇਖਣ ਆਈ ਨੀ ਜੋੜੀ। ਮੇਲਾ ਤਾਂ ਬਾਹਲਾ ਸੋਹਣਾ ਕੁੜੇ। ਸਾਰੀਆਂ ਨੀ ਸਾਡੀਆਂ ਬੀਬੀਆਂ, ਸਾਡੀਆਂ ਭਰਜਾਈਆਂ, ਮੇਰੀਆਂ ਤਾਂ ਇੱਥੇ ਸਾਰੀਆਂ ਭਰਜਾਈਆਂ ਨੇ ਕੁੜੇ, ਠੀਕ ਹੈ, ਸਾਰੀਆਂ ਆਈਆਂ ਨੇ ਹੁੰਮ ਹਮਾ ਕੇ।
ਲੈ ਬੇਬੇ, ਮੇਲੇ ਦਾ ਤਾਂ ਬੜਾ ਹੀ ਮਜ਼ਾ ਆ ਗਿਆ।
ਹੋਰ ਕੀ।
ਲੈ।
ਰਾਣੋ, ਚਲੋ ਪਰਫਾਰਮ ਕਰੋ।
ਫਿਰ ਗਰੁੱਪ ਤਾਂ ਬੋਲੋ।
ਗਰੁੱਪ ਚਲੋ ਆ ਜਾਓ ਨਾਲ, ਰਾਣੋ ਦਾ ਸਾਥ ਦਿਓ। ਚਲੋ ਬੋਲੋ, ਗਾਣਾ ਕਿਹੜਾ ਬੋਲਣਾ?
ਆ ਰਣਜੀਤ ਰਣਜੀਤ ਬਾਬਾ ਦੇ ਦੋ ਤਿੰਨ ਲਾ ਦੀ ਓਏ, ਦੋ ਦੋ ਲਾਣਾ। ਡਾਕ ਚ ਪਾਵਾਂ, ਲਿਖ ਲਿਖ ਚਿੱਠੀਆਂ ਡਾਕ ਚ ਪਾਵਾਂ, ਧੁਰ ਦੇ ਪਤੇ ਮੰਗਾਵਾਂ ਨੀ ਰੱਖ ਲਿਆ ਮੇਮਾਂ ਨੇ। ਹੁਣ ਕੀ ਲਾਜ ਬਣਾਵਾਂ ਨੀ ਰੱਖ ਲਿਆ ਮੇਮਾਂ ਨੇ। ਹੁਣ ਕੀ ਲਾਜ ਬਣਾਵਾਂ ਨੀ ਰੱਖ ਲਿਆ, ਨੀ ਰੱਖ ਲਿਆ, ਨੀ ਰੱਖ ਲਿਆ ਮੇਮਾਂ ਨੇ। ਮੈਂ ਕਿਉਂ ਮੂੰਹ ਖਾ ਕੇ ਮਰਾਂ, ਉਹਦੀ ਮਾਂ ਮਰੇ। ਆ ਬਾਤ ਮੈਂ ਮੈਂ ਕੱਲੀ ਦਾ ਅਗੜੀ ਦਸ ਮਿੰਟ ਬਸ। ਤੁਹਾਡਾ ਸਾਰੇ ਟੱਬਰ ਦਾ ਇੱਕ, ਤੁਹਾਡਾ ਸਾਰੇ ਟੱਬਰ ਦਾ ਇੱਕ।
ਇਸ ਤਰ੍ਹਾਂ ਖੁਸ਼ੀਆਂ ਮਨਾਉਂਦਾ ਰਹੇ। ਕੁੜੀਆਂ, ਚਿੜੀਆਂ, ਬਹੂਆਂ, ਸਾਡੀਆਂ ਮਾਵਾਂ, ਸਾਡੀਆਂ ਰਿਸਪੈਕਟਡ ਰਿਟਾਇਰਡ ਲੇਡੀਜ਼, ਆਂਟੀਆਂ, ਸਾਰੇ ਹੀ ਇਦਾਂ ਵੱਧ ਚੜ੍ਹ ਕੇ ਜਿਹੜਾ ਇਸ ਵਿੱਚ ਹਿੱਸਾ ਲੈਂਦੇ ਰਹਿਣ। ਹਰ ਸਾਲ ਇਕੱਠ ਵੱਧ ਜਾਂਦਾ ਹੈ। ਦਾਤੇ ਦੀਆਂ ਬਹੁਤ ਮਿਹਰਾਂ। ਇਸ ਮਿਹਰਾਂ ਦੇ ਉੱਤੇ ਦੋ ਲਾਈਨਾਂ ਮੈਂ ਬੋਲੂੰਗੀ। ਵਿੱਚ ਤਾਂ ਗੰਗਾ ਨਗਰ ਵਿੱਚ ਕਿੰਨੂਆਂ ਦੇ ਬਾਗ ਨੇ, ਵਿੱਚ ਸਨੌਰ ਦੇ ਬੇਰੀਆਂ ਨੇ, ਸਭ ਰਹਿਮਤਾਂ ਦਾਤਿਆ ਤੇਰੀਆਂ ਨੇ, ਸਭ ਰਹਿਮਤਾਂ ਦਾਤਿਆ ਤੇਰੀਆਂ ਨੇ, ਸਭ ਰਹਿਮਤਾਂ ਦਾਤਿਆ ਤੇਰੀਆਂ ਨੇ। ਏਦਾਂ ਹੀ ਰਹਿਮਤਾਂ ਬਰਸਦੀਆਂ ਰਹਿਣ, ਸੁੱਖ ਰੱਖੇ ਮਾਲਕ ਜੀ। ਜੀ ਆਇਆਂ ਨੂੰ, ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।